ਅੱਜ ਫਸਟ ਮਈ ਮਜ਼ਦੂਰ ਡੇ ਹੈ। ਅਸੀਂ ਸਾਰੇ ਮਜ਼ਦੂਰਾਂ ਨੂੰ ਵਧਾਈ ਦਿੰਦੇ ਹਾਂ ਅਤੇ ਸਾਰੇ ਆਟੋ ਰਿਕਸ਼ਾ ਚਾਲਕਾਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਅੱਜ ਦਾ ਮਜ਼ਦੂਰ ਦਿਵਸ ਮਨਾਇਆ ਜਾਵੇ, ਤਾਂ ਕਿ ਸਦੀਆਂ ਤੋਂ ਚੱਲਿਆ ਆ ਰਿਹਾ ਮਜ਼ਦੂਰ ਦਿਵਸ ਇਹ ਆਮ ਲੋਕ ਮਨਾਉਂਦੇ ਹਨ। ਅਤੇ ਦੂਜੀ ਗੱਲ ਇਹ ਹੈ ਕਿ ਸਾਡਾ ਇੱਥੇ ਇੱਕ ਦਫ਼ਤਰ ਹੈ, ਇਹਦੀ ਬਾਬਤ ਸਾਨੂੰ ਚਾਰ ਸਾਲ ਹੋ ਗਏ। ਅਸੀਂ ਹਰ ਇੱਕ ਅਫਸਰ ਕੋਲ ਜਾ ਚੁੱਕੇ ਹਾਂ, ਹਰੇਕ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਏਡੀਸੀ ਸਾਹਿਬ ਕੋਲ ਵੀ ਔਰ ਐਮਐਲਏ ਗੋਗੀ ਸਾਹਿਬ ਨੂੰ ਵੀ ਔਰ ਪ- ਅ, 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 ਉਹਦਾ ਪੱਪੀ ਦੇ ਪੱਪੀ ਸ਼ਾਹਪੁਰੀਆ, ਇਹਨਾਂ ਨੂੰ ਕੋਲ ਵੀ ਜਾ ਚੁੱਕੇ ਹਾਂ ਵੀ ਸਾਨੂੰ ਹਾਲੇ ਤੱਕ ਇੱਥੇ ਦਫ਼ਤਰ ਨਹੀਂ ਸਾਡਾ ਬਣਾਇਆ ਜਾਂਦਾ, ਕਿਉਂਕਿ ਗੋਗੀ ਸਾਹਿਬ ਨੇ ਆਪ ਆ ਕੇ ਮੌਕਾ ਵੀ ਦੇਖਿਆ। ਅਸੀਂ ਆਮ ਆਦਮੀ ਦੀ ਬਹੁਤ ਮਦਦ ਕੀਤੀ ਹੈ। ਜਦੋਂ ਵੋਟਾਂ ਪਈਆਂ ਸੀ, ਪੰਜਾਬੀ ਭਵਨ 'ਚ ਇਕੱਠ ਹੋ ਗਏ ਸੀ, ਇਹਨਾਂ ਦੀ ਪੂਰੀ ਸਹਾਇਤਾ ਕੀਤੀ ਹੈ, ਹੁਣ ਵੀ ਕਰਾਂਗੇ। ਪਰ ਇਹ ਜਿਹੜੇ ਅ, ਨਗਰ ਨਿਗਮ ਦੇ ਕਰਮਚਾਰੀ ਨੇ, ਉਹ ਮਿਲੀ ਭੁਗਤ ਕਰਕੇ ਇਹ ਸਾਡਾ ਕੰਮ ਨਹੀਂ ਹੋ ਰਿਹਾ। ਇਸ ਦੀ ਇਨਕੁਆਇਰੀ ਕਰਾਈ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਪਤਾ ਨਹੀਂ ਕੀ ਚੀਜ਼ ਹੈ। ਅਸੀਂ ਹੁਣ ਦੇਖੋ, ਕਮਿਸ਼ਨਰ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਚਾਰ ਨੌ ਨੂੰ ਵੀ ਦਸ ਦਿਨ ਦਾ ਮੈਨੂੰ ਟਾਈਮ ਦਿਓ, ਅਸੀਂ ਦਸ ਦਿਨ ਦੇ ਵਿੱਚ ਤੁਹਾਡਾ ਸਾਰਾ ਕੰਮ ਕਰ ਦਾਂਗੇ। ਉਹ ਦਸ ਦਿਨ ਵੀ, ਚਾਰ ਨੌ ਵੀ ਲੰਘ ਗਈ। ਉਸ ਤੋਂ ਬਾਅਦ ਫਿਰ ਅਸੀਂ ਗੇੜੇ ਲਾਉਂਦੇ ਨੇ, ਗੋਗੀ ਸਾਹਿਬ ਨੇ ਦੇਖਿਆ, ਸ਼ਾਹਪੁਰੀ ਕੋਲੋਂ ਵੀ ਕਹਾਇਆ, ਐਮਐਲਏ ਕੋਲੋਂ। ਹੁਣ ਉਹ ਐਮਪੀ ਦੀ ਸੀਟ 'ਤੇ ਲੜ ਰਹੇ ਨੇ, ਅਸੀਂ ਉਹਨਾਂ ਦੀ ਮ- ਮਦਦ ਕਰਾਂਗੇ। ਪਰ ਇਹ ਹੈ ਵੀ ਸਾਨੂੰ ਆਟੋ ਰਿਕਸ਼ਾ ਚਾਲਕਾਂ ਨੂੰ ਅਜੇ ਤੱਕ ਆਮ ਆਦਮੀ ਨੇ ਕੋਈ ਇਨਸਾਫ ਨਹੀਂ ਦਿੱਤਾ, ਕਿਉਂਕਿ ਇੱਥੇ ਈ ਰਿਕਸ਼ਾ ਵੀ ਬਹੁਤ ਚੱਲ ਪਏ। ਸਾਡਾ ਕੰਮਕਾਜ ਬਿਲਕੁਲ ਠੱਪ ਪਿਆ, ਲੋਕਾਂ ਦੇ ਘਰ ਰੋਟੀ ਨਹੀਂ ਪੱਕਦੀ, ਨਾ ਕਿਸ਼ਤਾਂ ਦੇ ਰੋ- ਦੇ ਹੋ ਰਹੀਆਂ ਹਨ ਤੇ ਇਸ ਕਰਕੇ ਲੋਕ ਬਹੁਤ, ਆਟੋ ਰਿਕਸ਼ਾ ਵਾਲੇ ਬਹੁਤ ਜ਼ਿਆਦਾ ਤੰਗ ਨੇ। ਇਸ ਕਰਕੇ ਸਾਨੂੰ ਪੂਰਾ ਇਨਸਾਫ ਦਿਵਾਇਆ ਜਾਵੇ, ਕਿਉਂਕਿ ਅੱਗੇ ਤੋਂ ਵੀ ਹੁਣ ਅਸੀਂ ਸ਼ਾਹਪੁਰੇ ਦੀ ਮਦਦ ਕਰਾਂਗੇ, ਆਮ ਆਦਮੀ ਪਾਰਟੀ ਦੀ ਮਦਦ ਕਰਾਂਗੇ ਵੀ ਇੱਥੇ ਅਫਸਰ ਜਿਹੜੇ ਨਗਰ ਨਿਗਮ ਦੇ ਨੇ, ਇਹਨ ਇਹ ਨਹੀਂ ਕੰਮ ਕਰ ਰਹੇ ਸਾਡਾ, ਕਿਉਂਕਿ ਏਡੀਸੀ ਸਾਹਿਬ ਜੈਨ ਸਾਹਿਬ ਗੌਤਮ ਤੇ ਦੂਜੇ ਏਡੀ ਸਾਹਿਬ ਨੇ ਵੀ ਲਿਖ ਕੇ ਇਹਨਾਂ ਨੂੰ ਭੇਜਿਆ ਵੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਐਸਡੀਐਮ ਸਾਹਿਬ ਨੇ ਵੀ ਭੇਜਿਆ ਤੇ ਗੋਗੀ ਸਾਹਿਬ ਨੇ ਵੀ, ਸ਼ਾਹਪੁਰੇ ਸਾਹਿਬ ਨੇ ਵੀ, ਪਰ ਇਹਨਾਂ ਨੇ ਅਜੇ ਤੱਕ ਕੋਈ ਕੰਮ ਨਹੀਂ ਕੀਤਾ। ਹੁਣ ਸਾ- ਅਸੀਂ ਉੱਨੀ ਤਰੀਕ ਨੂੰ ਮਿਲੇ ਸੀ, ਉੱਨੀ ਨੂੰ ਸਾਨੂੰ ਕਹਿੰਦਾ ਵੀ ਜਾਓ, ਤੁਹਾਡਾ ਕੰਮ ਬਣ ਗਿਆ, ਵੀ ਤੁਸੀਂ ਆਪਣਾ ਉੱਥੇ ਜਾ ਕੇ ਦਫ਼ਤਰ ਬਣਾ ਲਓ। ਪਰ ਉੱਨੀ ਤਰੀਕ ਤੋਂ ਬਾਅਦ ਫਿਰ ਕੰਮ ਠੱਪ ਹੋ ਗਿਆ ਤੇ ਹੁਣ ਕਹਿੰਦੇ ਚਾਰ ਤਰੀਕ ਨੂੰ ਕੰਮ ਹੋਊਗਾ। ਅਸੀਂ ਬਹੁਤ ਤੰਗ ਹੋ ਗਏ, ਚਾਰ ਸਾਲ ਤੋਂ ਗੇੜੇ ਲਾ ਰਹੇ ਹਾਂ ਸਾਰੇ ਅਫਸਰਾਂ ਕੋਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਮਜ਼ਦੂਰ ਏਕਤਾ ਦਿਵਸ ਦੀ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਸਭੀ ਈ ਰਿਕਸ਼ਾ ਆਟੋ ਚਾਲਕਾਂ ਨੂੰ ਔਰ ਸਾਡੇ ਸਰਕਾਰ ਵੱਲੋਂ, ਸਰਕਾਰ ਤੋਂ ਮੰਗ ਹੈ ਜੀ, ਆ ਸਾਡਾ ਬੱਸ ਸਟੈਂਡ ਪੁਲ ਦੇ ਨੀਚੇ ਆਟੋ ਸਟੈਂਡ ਵਾਸਤੇ ਆ ਚਾਰ ਸਾਲ ਤੋਂ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਜੋਧਾ ਜੀ ਕਾਫੀ ਮੰਗ ਪੱਤਰ ਵੀ ਦਿੱਤਾ ਹੈ ਉਹਨਾਂ ਨੇ, ਰਿਕੁਐਸਟ ਵੀ ਦਿੱਤੀ, ਪਰ ਹਜੇ ਤੱਕ ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ ਹੋਇਆ। ਕਿਉਂ ਆਪ ਜੀ ਨੂੰ ਦੇਖਦੇ ਆ, ਹੁਣ ਗਰਮੀ ਵੀ ਆ ਰਿਹਾ, ਕਾਫੀ ਆਟੋ ਆਟੋ ਚਾਲਕ, ਰਿਕਸ਼ਾ ਚਾਲਕ ਇੱਥੇ ਖੜੀ ਕਰਕੇ ਆਰਾਮ ਵੀ ਕਰਦੇ ਜੀ, ਬਹਿੰਦੇ ਵੀ ਆ, ਠੀਕ ਆ। ਪਰ ਕੁਛ ਪ੍ਰਸ਼ਾਸਨ ਦੇ ਸਹਾਇ ਤੇ ਜੀ ਇੱਥੇ ਰੇਹੜੀ ਫੜੀ ਲੱਗੇ ਜੀ, ਉਹਨਾਂ ਪੈਸੇ ਲੈ ਕੇ ਉਹਨਾਂ ਕੋਲ ਲਵਾਉਂਦੇ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਿਹਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗਾ ਕਿ ਸਾਡੀ ਜਿਹੜਾ ਸਟੈਂਡ ਆ, ਉਹ ਸਾਨੂੰ ਕਾਗਜ਼ੀ ਤੌਰ ਤੇ ਦਵਾਈ ਜਾਣ ਔਰ ਸਾਡਾ ਮਸਲਾ ਹੱਲ।